ਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V ਅਠਾਰਾਂ ਨਿਊਜ਼ ਤੋਂ। A V ਅਠਾਰਾਂ ਦੀ ਟੀਮ ਅੱਜ ਖੰਨਾ ਦੇ ਪੰਜਾਬ ਕੇਸਰੀ ਦੇ ਬਿਊਰੋ ਚੀਫ ਕਮਲਜੀਤ ਸਿੰਘ ਕਮਲ ਹੋਣਾ ਦੀ ਰਿਹਾਇਸ਼ ਵਿਖੇ ਪਹੁੰਚੀ ਹੈ, ਜਿੱਥੇ ਕਿ ਸਾਡੇ ਖੰਨੇ ਸ਼ਹਿਰ ਦੀ ਬੇਟੀ ਨੇ ਸਾਡੇ ਸ਼ਹਿਰ ਦਾ ਨਾਮ ਰੋਸ਼ਨ ਕਰਦਿਆਂ ਹੋਇਆਂ ਮਿਸ ਕੌਨਫੀਡੈਂਸ ਦਾ ਜਿਹੜਾ ਅਵਾਰਡ ਹੈ ਉਹ ਦੁਬਈ ਵਿਖੇ ਜਿੱਤਿਆ, ਜਿਹਦੇ ਨਾਲ ਕਿ ਸਾਡੇ ਸ਼ਹਿਰ ਦੇ ਵਿੱਚ ਬੜਾ ਉਤਸ਼ਾਹ ਦਾ ਮਾਹੌਲ ਹੈ। ਉੱਥੇ ਅਲੱਗ-ਅਲੱਗ ਸਿਆਸੀ ਲੋਕ, ਅਲੱਗ-ਅਲੱਗ ਸਮਾਜ ਸੇਵੀ ਲੋਕ ਤੇ ਅਲੱਗ-ਅਲੱਗ ਸ਼ਹਿਰ ਦੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਮੁਬਾਰਕਾਂ ਦਿੱਤੀਆਂ ਨੇ। ਆਓ ਅਸੀਂ ਬੇਟੀ ਨਾਲ ਗੱਲਬਾਤ ਕਰਦੇ ਹਾਂ ਤੇ ਸਾਡਾ ਚੈਨਲ ਵੀ ਉਹਨਾਂ ਨੂੰ ਕੰਗ੍ਰੈਚੁਲੇਟ ਕਰਦਾ ਤਾਂ ਕਿ ਅਸੀਂ ਵੀ ਵੂਮਨ ਐਮਪਾਵਰਮੈਂਟ ਦੇ ਵਿੱਚ ਆਪਣਾ ਕੰਟਰੀਬਿਊਸ਼ਨ ਪਾ ਸਕੀਏ। ਮੈਮ, ਦੇਖਿਆ ਵਾ ਆਪਣੇ ਆਪ 'ਚ ਬੜੀ ਉਪਲਬਧੀ ਹੁੰਦੀ ਹੈ, ਆਪਣੇ ਸ਼ਹਿਰ ਦਾ ਨਾਮ ਰੋਸ਼ਨ ਹੁੰਦਾ ਵਾ, ਤਾਂ ਜਦੋਂ ਫਿਰ ਮੈਮ ਇਹ ਜਿੱਤੇ ਆਪਾਂ ਪ੍ਰਤੀਯੋਗਿਤਾ ਤਾਂ ਕੀ ਫੀਲ ਆਇਆ ਤੇ ਕੀ ਖੰਨੇ ਦੀਆਂ ਜਾਂ ਆਮ ਘਰੇ- ਘਰੇਲੂ ਵੂਮਨਸ ਨੇ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਜੀ, ਸਭ ਤੋਂ ਪਹਿਲੇ ਤਾਂ thank you so ਮੱਚ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਮੈਨੂੰ ਇਸ ਲਾਇਕ ਸਮਝਿਆ ਕਿ ਮੇਰਾ ਇੰਟਰਵਿਊ ਕਰ ਰਹੇ ਹੋ ਅਤੇ ਮੈਨੂੰ ਬਾਰੇ ਪੁੱਛ ਰਹੇ ਹੋ। ਅਤੇ ਜਦੋਂ ਮੈਂ ਦੁਬਈ ਗਈ ਸੀ, ਮੈਂ ਵੀ ਐਜ਼ ਹਾਊਸ ਵਾਈਫ ਲਾਈਕ ਬੱਚਿਆਂ ਦੀ ਲੁੱਕ ਆਫਟਰ ਕਰਦੀ ਸੀ, ਬਟ ਮੇਰੇ ਹਸਬੈਂਡ ਨੇ ਮੈਨੂੰ ਬਹੁਤ ਸਪੋਰਟ ਕੀਤਾ ਇਸ ਚੀਜ਼ ਲਈ। ਮੈਂ ਉਹਨੂੰ ਦੱਸਿਆ ਕਿ ਮੈਂ ਇਸ ਕੰਮ ਜਾਣਾ ਚਾਹੁੰਦੀ ਹਾਂ, ਮੈਂ ਪਾਰਟੀਸਪੇਟ ਕਰਨਾ ਚਾਹੁੰਦੀ ਹਾਂ, ਅਤੇ ਉਹਨਾਂ ਨੇ ਮੈਨੂੰ ਨਾਲ ਸਪੋਰਟ ਕੀਤਾ ਅਤੇ ਫਿਰ ਮੈਂ ਉੱਥੇ ਗਈ ਵੀ। ਅਤੇ ਮੈਂ ਜਿਹੜੀ ਆਪਣੀਆਂ ਲੇਡੀਜ਼ ਨੇ, ਆਪਣੀਆਂ ਜਿਹੜੀਆਂ ਭੈਣਾਂ ਨੇ ਜੋ ਬੈਠੀਆਂ, ਉਹਨਾਂ ਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਤੁਹਾਡੇ ਕੋਲ ਡਰੀਮ ਆ, ਜੇ ਤੁਹਾਨੂੰ ਪਤਾ ਹੈ ਕਿ ਤੁਹਾਡੇ ਘਰ ਦੇ ਰੂਲਸ ਰੈਗੂਲੇਸ਼ਨਸ, ਉਹਦੇ ਵਿੱਚ ਰਹਿ ਕੇ ਤੁਸੀਂ ਆਪਣੇ ਡਰੀਮਸ ਪੂਰੇ ਕਰ ਸਕਦੇ ਆ, ਅਤੇ ਹਾਰ ਕਦੇ ਮੰਨਣੀ ਨਹੀਂ ਚਾਹੀਦੀ। ਅੱਜ ਨਹੀਂ ਤਾਂ ਕੱਲ੍ਹ ਆਪਣੇ ਸੁਪਨਿਆਂ 'ਤੇ ਕੰਮ ਕਰਦੇ ਜਾਓ, ਕਦੇ ਨਾ ਕਦੇ ਉਹ ਪੂਰੇ ਜ਼ਰੂਰ ਹੁੰਦੇ ਆ।
ਬਹੁਤ ਵਧੀਆ ਗੱਲ ਕਹੀ ਹੈ ਜੀ, ਨੈਵਰ ਸਰੈਂਡਰ। ਆਪਣੀ ਲਾਈਫ ਦੇ ਵਿੱਚ ਸਰੈਂਡਰ ਨਾ ਕਰੋ, ਜ਼ਿੰਦਗੀ ਦੇ ਵਿੱਚ ਤੁਸੀਂ ਸੰਘਰਸ਼ ਦਾ ਹਿੱਸਾ ਬਣੋ, ਸਕਸੈਸ ਇੱਕ ਦਿਨ ਜ਼ਰੂਰ ਮਿਲ ਜੂਗੀ। ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਰਾਸ਼ਿਦ ਖਾਨ ਜੀ ਖੜੇ ਨੇ। ਰਾਸ਼ਿਦ ਖਾਨ ਸਾਹਿਬ, ਦੇਖਿਆ ਜਦੋਂ ਬੱਚੀਆਂ ਸ਼ਹਿਰ ਦਾ ਨਾਮ ਰੋਸ਼ਨ ਹੁੰਦਾ, ਦੇਸ਼ ਦਾ ਨਾਮ ਰੋਸ਼ਨ ਹੁੰਦਾ, ਤਾਂ ਉਦੋਂ ਆਪਣੇ ਆਪ ਦੇ ਵਿੱਚ ਸ਼ਹਿਰ ਲਈ ਬੜੇ ਮਾਣ ਦੀ ਗੱਲ ਹੁੰਦੀ ਹੈ। ਤਾਂ ਤੁਸੀਂ ਸ਼ਾਰਟ ਐਂਡ ਬਰੀਫ ਬੱਚੀ ਨੂੰ ਵਧਾਈ ਦੇ ਵਿੱਚ ਕੀ ਕਹੋਗੇ, ਕਿਉਂਕਿ ਤੁਸੀਂ ਚਾਈਲਡਹੁੱਡ ਤੋਂ ਬੱਚੇ ਨੂੰ ਜਾਣਦੇ ਹੋ?
सबसे पहले तो मैं बहुत बहुत मुबारकबाद देना चाहता हूँ रूबी सिंह को, क्योंकि ये बच्ची जो है हमारी हाथों में खेली है ये, और इसका बचपन जो है हमारे हाथों में गुजरा है। इसका एक सपना था बचपन से, एक ड्रीम था कि अंकल मैं बाहर जाना चाहती हूँ और मैं कुछ बनना चाहती हूँ, क्योंकि इसने यहाँ खन्ना में रह के भी बड़ा स्ट्रगल किया है इसने। जब ये यहाँ पढ़ती थी, इसने यहाँ शॉप भी की थी अपनी, एक पीसीओ शॉप भी किया था इसने, उस पर भी ये काम करती थी। और आज ये एक बहुत ही खुशकिस्मती है इस पूरे खन्ना शहर की नहीं, पूरे पंजाब की, बल्कि पूरे हिंदुस्तान के अंदर की एक, एक घरेलू लड़की घर से निकलकर बाहर आने के बाद में इस मुकाम पर पहुंचकर एक आला मुकाम हासिल करती है और इतना बड़ा एक जो ख़िताब हासिल करती है, मैं समझता हूं कि एक बहुत बड़ी हम लोगों की खुशनसीबी है पूरे पंजाब की। इसलिए मैं रूबी सिंह को, इनकी मदर जो निशा हैं उनको, और इनके ब्रदर राजू को, इनके हस्बैंड को, जिन्होंने सबों ने इनके परिवार के साथ बड़ी मेहनत करके आज इस मुकाम पर पहुंचा। और मेरा भी बड़ा योगदान इसके साथ में, बच्ची के साथ रहा है। जब बहुत योग पूरा योगदान मेरा इसके साथ में रहा। जब ये यहाँ पढ़ती थी कॉलेज में तो मैंने इसको पूरी तरह से सपोर्ट किया उस टाइम पे, और ये बड़ी लायकमंद बचती बच्ची थी। मैं इसको यही कहता था कि तू एक दिन ज़रूर कामयाब होगी, और जिस इंसान के इरादे बुलंद होते हैं उसको हमेशा कामयाबी हासिल होती है। बस वो मुझे एक शेर याद आता है कि हज़ारों साल नरगिस अपनी बेनूरी पे रोती है, हज़ारों साल नरगिस अपनी बेनूरी पे रोती है, बड़ी मुश्किल से होता है चमन में ये दीदावर पैदा। तो हज़ारों साल की मेहनत और मुशक्क़त के बाद में एक सितारे ने जन्म लिया, एक सितारा पैदा हुआ सरज़मीन पर, खन्ना की सरज़मीन पर, और उसने हमारे पूरे पंजाब का नाम रोशन किया है। मैं इनके पूरे परिवार को, निशा जी को और इनके भाइयों को और रूबी को बहुत बहुत तहे दिल से मुबारकबाद देना चाहता हूँ। बहुत बहुत शुक्रिया, मेहरबानी वालिया साहब।
Thank you very much ਜੀ। ਸਾਡੇ ਨਾਲ ਉਹਨਾਂ ਦੇ ਮਦਰ ਵੀ ਨੇ। ਅਸੀਂ ਵੀ ਬੜੇ ਨੇੜਿਓਂ ਇਸ ਪਰਿਵਾਰ ਨੂੰ ਜਾਣਦੇ ਹਾਂ। ਬੜਾ ਸੰਘਰਸ਼ ਕੀਤਾ, ਇੱਕ ਆਮ ਪਰਿਵਾਰ ਚੋਂ ਉੱਠ ਕੇ ਇਸ ਮੁਕਾਮ ਨੂੰ ਹਾਸਲ ਕਰਨਾ ਆਪਣੇ ਆਪ ਦੇ ਵਿੱਚ ਇੱਕ ਉਦਾਹਰਨ ਹੈ, ਇੱਕ ਮੈਂਟੋਰਸ਼ਿਪ ਹੈ। ਮੈਮ, ਅਸੀਂ ਵੀ ਦੇਖਿਆ ਵਾ ਕਿ ਕਿਵੇਂ ਤੁਸੀਂ ਬੱਚਿਆਂ ਨੂੰ ਪਾਲਿਆ ਤੇ ਬੱਚਿਆਂ ਨੇ ਇੱਕ ਡ੍ਰੀਮ ਸੰਜੋਣਾ ਬੜਾ ਸੌਖਾ ਹੁੰਦਾ, ਬਟ ਉਸ ਨੂੰ ਪੂਰਾ ਕਰਨ ਲਈ ਜਿਹੜੀ ਹਾਰਡ ਵਰਕ, ਜਿਹੜਾ ਸਟਰਗਲ ਤੇ ਮੇਨ ਗੱਲ ਹੈ ਫੈਮਿਲੀ ਦੀ ਬੌਂਡਿੰਗ, ਪਰਿਵਾਰ ਦਾ ਸਹਿਯੋਗ ਤੇ ਪਰਿਵਾਰ ਦੀ ਜਿਹੜੀ ਅੰਡਰਸਟੈਂਡਿੰਗ ਹੈ, ਉਹ ਬੜਾ ਮਾਇਨੇ ਰੱਖਦੀ। ਅੱਜ ਜਦੋਂ ਬੱਚੀ ਦਾ ਸੁਪਨਾ ਪੂਰਾ ਹੋਇਆ, ਬੱਚੀ ਨੇ ਸ਼ਹਿਰ ਦਾ, ਸਾਡੇ ਸੂਬੇ ਦਾ, ਸਾਡੇ ਦੇਸ਼ ਦਾ ਨਾਮ ਰੋਸ਼ਨ ਕੀਤਾ, ਤਾਂ ਤੁਸੀਂ ਸਾਡੇ ਚੈਨਲ ਲਈ ਕੀ ਮੈਸੇਜ ਦਵੋਗੇ?
ਮੈਂ ਇੱਕ ਤਾਂ ਤੁਹਾਡਾ thank you ਕਰਦੀ ਹਾਂ, ਧੰਨਵਾਦ ਕਰਦੀ ਹਾਂ, ਤੁਸੀਂ ਆਏ ਅਤੇ ਇੰਟਰਵਿਊ ਕੀਤੀ ਅਤੇ ਇੰਟਰਵਿਊ ਕੀਤੀ ਤਾਂ ਮੈਂ ਉਹਦਾ ਧੰਨਵਾਦ ਬਹੁਤ ਜ਼ਿਆਦਾ ਕਰਦੀ ਹਾਂ। ਤਾਂ ਮੈਂ ਮੈਸੇਜ ਦੇਣਾ ਚਾਹੁੰਦੀ ਹਾਂ ਖੰਨਾ ਸ਼ਹਿਰ ਨੂੰ, ਆਪਣੇ ਪੂਰੇ ਪੰਜਾਬ ਨੂੰ, ਕਿ ਸਾਰੇ ਬੇਟੀਆਂ ਦੀ ਜੋ ਵੀ ਇੱਛਾ ਹੈ, ਬੇਟੀਆਂ ਨੂੰ ਪੁੱਛੋ ਕਿ ਤੁਹਾਡੀ ਇੱਛਾ ਕੀ ਹੈ, ਤੁਸੀਂ ਕੀ ਕਰਨਾ ਚਾਹੁੰਦੇ ਆ। ਜੇਕਰ ਬੇਟੀ ਕੁਛ ਕਰਨਾ ਚਾਹੁੰਦੀ ਹੈ ਤਾਂ ਉਹਦੀ ਸਪੋਰਟ ਕਰੋ, ਉਹਨੂੰ ਰੋਕੋ ਨਾ। ਬੇਟੀ ਨੂੰ ਮੇਰੀ ਇੱਕੋ ਸਪੋਰਟ ਰਹੀ, ਬੇਟੇ ਜਿੱਥੇ ਮਰਜ਼ੀ ਘੁੰਮੋ, ਜੋ ਮਰਜ਼ੀ ਕਰੋ, ਪਰ ਕੋਈ ਇਹ ਨਾ ਕਹਿ ਦੇ ਕਿ ਤੁਹਾਡੀ ਬੇਟੀ ਕਿਤੇ ਗਲਤ ਜਗ੍ਹਾ ਖੜ੍ਹੀ ਹੈ। ਅੱਜ ਤੱਕ ਕੋਈ ਇਹੋ ਜਿਹਾ ਮੈਸੇਜ ਨਹੀਂ ਆਇਆ ਕਿ ਕਿਸੇ ਨੇ ਆ ਕੇ ਕਿਹਾ ਹੋਵੇ ਕਿ ਤੁਹਾਡੀ ਬੇਟੀ ਕਿਤੇ ਗਲਤ ਜਗ੍ਹਾ ਖੜ੍ਹੀ ਹੈ। ਮੈਂ ਸਾਰੀ ਬੇਟੀਆਂ ਦਾ ਸਭ ਦਾ ਧੰਨਵਾਦ ਕਰਦੀ ਹਾਂ, ਤੁਹਾਡਾ ਸਾਰੇ ਚੈਨਲ ਵਾਲਿਆਂ ਦਾ ਧੰਨਵਾਦ ਕਰਦੀ ਹਾਂ। ਮੈਂ ਆਪਣੀ ਬੇਟੀ ਦਾ ਮੂੰਹ ਮਿੱਠਾ ਕਰਾਂਗੀ।
Thank you very much ਜੀ। ਜਿਵੇਂ ਕਿ ਤੁਸੀਂ ਪਰਿਵਾਰ ਦੀ ਖੁਸ਼ੀ ਦੇਖੀ, ਸਾਡੇ ਸ਼ਹਿਰ ਦੀ ਖੁਸ਼ੀ ਦੇਖੀ, ਉਹਨਾਂ ਦੇ ਹਸਬੈਂਡ ਆ, ਉਹਨਾਂ ਦਾ ਵੀ ਬੜਾ ਵਾਈਟਲ ਕੰਟਰੀਬਿਊਸ਼ਨ ਹੈ। ਅਸੀਂ ਵੀ ਚਾਹੁੰਦੇ ਹਾਂ ਕਿ ਅਜਿਹੀਆਂ ਬੱਚੀਆਂ ਆਮ ਘਰਾਂ ਚੋਂ ਨਿਕਲ ਕੇ ਅੱਗੇ ਆਉਣ ਤੇ ਵੂਮਨ ਐਮਪਾਵਰਮੈਂਟ ਦਾ ਫੇਸ ਬਣਨ। ਫੇਰ ਅਜਿਹੀ ਕਿਸੇ ਨਾਮਵਰ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you very much.
वाले लोग हैं, एक सुन्नी हजरात हैं जो बरेली शरीफ को मानने वाले हैं, आला हजरत बरेलवी को मानने वाले हैं।
ਜੀ। ਜੀ। जी।
तो एक फर्का तो इसमें सुन्नी है और एक है शियाओं का है, शियाओं का है।
एक शिया एक शिया।
तो ये जो दोनों समुदाय हैं, इसमें कुछ लोग तो कहते हैं कि ये जो प्रधानमंत्री जी ने कहा है, ये जो संशोधन किया है ये ठीक है, लेकिन इसमें कुछ लोग ने ऑब्जेक्शन भी किया।
आप क्या कह रहे हो आप?
ਭਾਈ ਕੁੜੀ ਮਾੜੀ ਇੱਕ ਗੁੱਠ ਅੱਗੇ ਨੂੰ ਹੋ ਜਾ, ਐਂ ਪਤਾ ਲੱਗੇ ਵੀ ਕੁੜੀ ਅੱਗੇ ਵਧ ਰਹੀ ਹੈ।
ਇਹਦੇ ਹੈ ਨਹੀਂ। ਇੱਧਰ ਹੀ ਬੁਲਾ ਲਓ, ਇੱਥੇ ਸੈਂਟਰ 'ਚ ਆ ਜਾਓ ਬੇਟਾ, ਇੱਥੇ ਆ ਜਾਓ, ਆ ਜਾ ਇੱਧਰ ਆ ਜਾ, ਅੱਗੇ ਆ ਜਾਓ, ਆ ਜਾ ਇੱਥੇ, ਇੱਧਰੋਂ ਇੱਧਰੋਂ।
ਮੰਮੀ ਕੋਲ ਜਾਓ। ਬੱਚਾ ਪਾਣੀ ਕਿੱਥੇ ਆਪਣੇ? ਇੱਧਰ ਆਓ ਬਈ ਭਲਵਾਨ ਜੀ, ਇੱਧਰ ਆ ਕੇ। ਚਲੋ ਚਲੋ ਚਲੋ, ਹਾਂ ਇੱਧਰ ਆਓ।
ਇਹ ਬੱਚੇ
ਹਾਂ ਇਹਨਾਂ ਦੇ।
ਕਿਆ ਨਾਮ ਹੈ ਮੇਰੇ ਪੁੱਤ ਦਾ? What your name?
ਆ ਬੱਚਿਆਂ ਨੂੰ ਅੱਗੇ ਕਰੋ ਨਾ ਥੋੜਾ। ਚਲੋ ਬਈ, ਚਲੋ ਬੱਚਾ ਪਾਰਟੀ। ਨਹੀਂ ਨਹੀਂ ਲੈਣਾ।
ਹਾਂ।
आप क्यों खड़े हो गए? गलत बात है जी, भेदभाव नहीं कर रहा हमने।
शुक्रिया सर, नवाजी।
ਇੱਧਰ ਪਾਓ, ਇੱਧਰ ਆ ਬੇਟੇ।
ਤੇ ਆਹਾਰ ਫੜਾਇਓ।
ਬੱਚਾ ਪਾਰਟੀ ਦੇ
ਇੱਕ ਹੋਰ ਦੇ ਦਿਓ ਬਸ।
ਹੈਗੇ ਆ।
ਆ ਲੋ ਕਰਤੀ ਪੂਰੀ ਪਾਈ।
ਇਹਨਾਂ ਇਹਨਾਂ ਨੇ ਵੀ ਪਾਉਣੇ ਆ।
ਪੈ ਗਏ ਜੀ।
ਹੈਗੇ ਆ, ਦੇ ਰਹੇ ਦੇ ਰਹੇ। ਤੁਸੀਂ ਤਾਰ ਤਾਂ ਕੀ ਹੈ?
ਸਾਡੇ ਨਾਲ ਜਿਹੜੀ ਬੱਚੀ ਅੱਜ ਜਿੱਤ ਕੇ ਲਿਆਈ ਹੈ ਪ੍ਰਤੀਯੋਗਿਤਾ ਦੇ ਵਿੱਚ, ਦੇਖਿਓ,
ਰੂਬੀ ਰੂਬੀ।
KHANNA-ਖੰਨਾ ਦੀ ਰੂਬੀ ਸਿੰਘ, ਜਿਨੇ ਕਿ ਮਿਸ ਕੌਨਫੀਡੈਂਸ ਦਾ ਖਿਤਾਬ ਜਿੱਤਿਆ ਹੋਇਆ, ਉਹ ਖੰਨੇ ਪਹੁੰਚੇ ਨੇ, ਜਿੱਥੇ ਉਹਨਾਂ ਦਾ ਜ਼ੋਰਦਾਰ ਸਵਾਗਤ ਹੋਇਆ। ਉੱਥੇ ਸਾਡੇ ਸ਼ਹਿਰ ਦੇ ਮੰਨੇ ਪਰਮੰਨੇ ਸਿਆਸਤਦਾਨ, ਅਲੱਗ-ਅਲੱਗ ਜਥੇਬੰਦੀਆਂ ਦੇ ਮੈਂਬਰ ਤੇ ਸਾਡੇ ਸ਼ਹਿਰ ਦੀਆਂ ਮਾਨਵਰ ਹਸਤੀਆਂ ਨੇ ਵੀ ਉਹਨਾਂ ਨੂੰ ਕੰਗ੍ਰੈਚੁਲੇਟ ਕੀਤਾ। ਸਾਡੇ ਨਾਲ ਇੱਥੋਂ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਐਮਪੀ ਦੇ ਕੰਟੈਸਟਰ ਸੀਗੇ ਗੇਜਾ ਰਾਮ ਜੀ, ਉਹ ਵੀ ਪਹੁੰਚੇ ਨੇ। ਸਰ, ਖੰਨੇ ਦੇ ਲਈ ਬੜੇ ਮਾਣ ਦੀ ਗੱਲ ਹੈ, ਬੱਚੀ ਨੇ ਏਡਾ ਵਧੀਆ ਖਿਤਾਬ ਜਿੱਤਿਆ ਵਾ ਤੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ, ਤਾਂ ਤੁਸੀਂ ਸਰ ਬੱਚੀ ਨੂੰ ਕੰਗ੍ਰੈਚੁਲੇਟ ਰੂਪ ਕੀ ਵਰਡਸ ਕਹੋਗੇ?
ਮੈਂ ਤਾਂ ਪਰਮਾਤਮਾ ਦੇ ਮੂਹਰੇ ਦੁਆ ਕਰਦਾ ਕਿ ਹੇ ਸੱਚੇ ਪਾਤਸ਼ਾਹ, ਜਿੰਨੀ ਤਾਕਤ ਨਾਲ ਇਹ ਖਿਤਾਬ ਸੌ ਦੇ ਵਿੱਚੋਂ ਦਸ ਲੈ ਕੇ ਆਈ ਹੈ, ਸੌ ਦੇ ਵਿੱਚੋਂ ਦਸਾਂ ਨੂੰ ਪਿੱਛੇ ਛੱਡ ਕੇ ਦਸਵੇਂ ਨੰਬਰ 'ਤੇ ਰੂਬੀ ਸਿੰਘ ਜੀ ਆਏ ਹੈ। ਇਹ ਵਾਸੀ ਜੰਮਪਲ ਖੰਨੇ ਦੀ ਹੈ ਅਤੇ ਇੰਗਲੈਂਡ ਦੇ ਵਿੱਚ ਇਹਦਾ ਜਿਹੜਾ ਪੂਰਾ ਪਰਿਵਾਰ, ਜਿਹੜਾ ਪੂਰੇ ਹਸਬੈਂਡ ਬੱਚੇ ਨਾਲ ਰਹਿ ਰਹੀ ਹੈ। ਇਹ ਬਹੁਤ ਵੱਡੀ ਗੱਲ ਹੈ ਜਿਹੜੀ ਕਿ ਸਾਡੇ ਭਾਰਤ ਨੂੰ ਇਹ ਚੀਜ਼ ਦਾ ਮਾਣ ਹੈ। ਇਸ ਮਾਣ ਦੇ ਵਿੱਚ ਅਸੀਂ ਪਰਮਾਤਮਾ ਦੇ ਅੱਗੇ ਦੁਆ ਕਰਦੇ ਹਾਂ ਵੀ ਰੂਬੀ ਸਿੰਘ ਜੀ ਅਤੇ ਉਹਨਾਂ ਦਾ ਹਸਬੈਂਡ ਚੜ੍ਹਦੀ ਕਲਾ ਦੇ ਵਿੱਚ ਰਹੇ। ਇਸ ਕਲਾ ਦੇ ਵਿੱਚ ਜਿਹੜੀ ਇਹਨਾਂ ਨੇ ਕੀਰਤੀਮਾਨ ਕੀਤਾ ਹੈ, ਇਹ ਬਹੁਤ ਹੀ ਮਾਣ ਦੀ ਗੱਲ ਹੈ ਦੇਸ਼ ਲਈ ਵੀ ਅਤੇ ਖੰਨੇ ਲਈ ਵੀ ਅਤੇ ਮੇਰੇ ਲੋਕ ਸਭਾ ਹਲਕੇ ਲਈ ਸ੍ਰੀ ਫਤਿਹਗੜ੍ਹ ਦੇ ਵਿੱਚ ਇੱਕ ਐਸਾ ਵੱਡਾ ਖਿਤਾਬ ਲੈ ਕੇ ਆਉਣਾ ਅਤੇ ਸਾਨੂੰ ਬਹੁਤ ਫਖਰ ਹੈ। ਮੈਂ ਆਪਣੇ ਵੱਲੋਂ ਵੀ ਅਤੇ ਭਾਰਤੀ ਜਨਤਾ ਪਾਰਟੀ ਦਾ ਇੱਕ ਸੇਵਾਦਾਰ ਹੋਣ ਦੇ ਨਾਤੇ ਮੈਡਮ ਰੂਬੀ ਦਾ ਅਤੇ ਉਹਦੇ ਪਰਿਵਾਰ ਦਾ ਕੋਟਮ ਕੋਟਮ ਧੰਨਵਾਦ ਕਰਦਾ ਅਤੇ ਆਸ ਕਰਦਾ ਕਿ ਜਿਸ ਤਰ੍ਹਾਂ ਦੀ ਬੁਲੰਦੀਆਂ 'ਤੇ ਮੈਡਮ ਰੂਬੀ ਜੀ ਗਏ ਹੈ ਅਤੇ ਹੋਰ ਵੀ ਇਹਦੀ ਸ਼ਲਾਘਾ ਕੀਤੀ ਜਾਵੇ ਤਾਂ ਘੱਟ ਹੈ। ਭਾਰਤ ਮਾਤਾ ਕੀ।
ਜੈ।
Thank you very much ਜੀ। ਬਹੁਤ ਵਧੀਆ ਉਹਨਾਂ ਨੇ ਸ਼ਾਰਟ ਵਰਡਸ ਦੇ ਵਿੱਚ ਬੱਚੇ ਨੂੰ ਕੰਗ੍ਰੈਚੁਲੇਟ ਕੀਤਾ ਵਾ ਤੇ ਮੋਟੀਵੇਟ ਵੀ ਕੀਤਾ। ਸਾਡੇ ਨਾਲ ਮੰਡ ਸਾਹਿਬ ਖੜੇ ਨੇ, ਮੰਡ ਸਾਹਿਬ ਤੋਂ ਵੀ ਜਾਣਦੇ ਹਾਂ। ਮੰਡ ਸਾਹਿਬ, ਆਪਣੇ ਆਪ ਦੇ ਵਿੱਚ ਬੱਚਾ ਇੱਕ ਮੈਂਟੋਰਸ਼ਿਪ ਦੇ ਰੂਪ 'ਚ ਉੱਭਰ ਕੇ ਆਇਆ ਵਾ, ਬਹੁਤ ਵਧੀਆ ਉਹਨਾਂ ਨੇ ਖਿਤਾਬ ਜਿੱਤਿਆ ਤੇ ਖੰਨੇ ਇੱਕ ਛੋਟਾ ਸ਼ਹਿਰ ਹੋਣ ਦੇ ਨਾਤੇ ਬੱਚੇ ਨੇ ਇਸ ਮੰਚ ਦੇ ਉੱਤੇ ਆਪਾਂ ਨੂੰ ਰਿਪਰੈਜ਼ੈਂਟ ਕੀਤਾ ਤੇ ਉਹ ਖਿਤਾਬ ਸਾਡੇ ਸ਼ਹਿਰ ਤੱਕ ਲਿਆਂਦਾ, ਤਾਂ ਤੁਸੀਂ ਇਸ ਬੱਚੀ ਨੂੰ ਕੀ ਸਰ ਬਲੇਸਿੰਗਸ ਦਵੋਗੇ?
ਦੇਖੋ ਦੇਖੋ ਜੀ, ਸਭ ਤੋਂ ਇਹ ਪਰਿਵਾਰ ਸਨਾਤਨ ਪ੍ਰੇਮੀ ਆ, ਮਹਾਮਾਈ ਦੇ ਨਰਾਤੇ ਨਰਾਤੇ ਚੱਲਦੇ ਪਏ ਆ ਤੇ ਇੱਕ ਸੌ ਚੋਂ ਦਸ ਨੰਬਰ ਲੈਣੇ, ਨੌਜਵਾਨ ਲੜਕੀ ਆ। ਮੈਂ ਤਾਂ ਇਹ ਕਹੂੰਗਾ ਮਹਿਲਾਵਾਂ ਮਰਦਾਂ ਤੋਂ ਮੂਹਰੇ ਨੇ, ਅੱਗੇ ਹੁੰਦੀਆਂ ਨੇ, ਫਸਟ ਹੁੰਦੀਆਂ ਨੇ, ਕਿਉਂਕਿ ਮਹਿਲਾਵਾਂ ਜਾਂ ਸਾਡੀਆਂ ਲੜਕੀਆਂ ਨੇ, ਮਾਵਾਂ ਨੇ, ਇਹ ਬਹੁਤ ਤਰੱਕੀ ਕਰਦੀਆਂ ਨੇ। ਜੈਂਟਸ ਤਾਂ ਨਲਾਇਕ ਹੁੰਦੇ ਆ ਮੈਂ ਕਹੂੰਗਾ, ਕਿਉਂਕਿ ਸਾਡੇ ਮਾਵਾਂ, ਭੈਣਾਂ, ਬਜ਼ੁਰਗਾਂ ਦਾ ਅਸੀਂ ਸਭ ਤੋਂ ਵੱਧ ਸਤਿਕਾਰ ਕਰਦੇ ਹਾਂ। ਜਿਹੜੇ ਕੋਈ ਖੰਨਾ ਨਿਵਾਸੀ ਆ, ਜਨਮ ਇਹਨਾਂ ਦਾ, ਅੱਜ ਕੱਲ੍ਹ ਇੰਗਲੈਂਡ ਨਿਵਾ ਇੰਗਲੈਂਡ ਨਿਵਾਸੀ ਨੇ। ਇਹਨਾਂ ਦੇ ਜਿਹੜੇ ਬੱਚੇ ਆ, ਰੂਬੀ ਜਗਤ ਸਿੰਘ ਜੀ ਨੇ ਜਿਹੜੇ ਸੌ 'ਚ ਦਸ ਨੰਬਰ ਲਏ ਆ, ਇਹਨਾਂ ਦੇ ਹਸਬੈਂਡ ਸਾਹਿਬ ਨੂੰ ਮੈਂ ਬਹੁਤ ਬਹੁਤ ਵਧਾਈ ਦਊਂਗਾ। ਭਗਵਾਨ ਭੋਲੇਨਾਥ ਅੱਗੇ ਅਰਦਾਸ ਕਰੂੰਗਾ ਵੀ ਅੱਗੇ ਐਤਕੀ ਦਸ ਨੰਬਰ 'ਤੇ ਆਇਆ, ਅੱਗੇ ਤੋਂ ਸੌ 'ਚੋਂ ਸੌ ਬਟਾ ਸੌ ਇੱਕ ਪਹਿਲੇ ਨੰਬਰ 'ਤੇ ਆਉਣ, ਤਾਂ ਕਿ ਹੋਰ ਤਰੱਕੀ ਕਰਨ। ਜਿਹੜਾ ਇਹ ਕੌਨਫੀਡੈਂਸ ਕੌਨਫੀਡੈਂਸ ਆ, ਮਿਸ ਕੌਨਫੀਡੈਂਸ 'ਚ ਆਏ ਨੇ, ਵੀ ਮੈਂ ਕਹਿੰਦਾ ਵੀ ਸਾਰੇ ਇਹਨਾਂ ਤੋਂ ਸਿੱਖਣ ਵੀ, ਕਿਉਂਕਿ ਹਜੇ ਇਹਨਾਂ ਲੋਕਾਂ ਨੂੰ ਆਪਣੇ ਨੂੰ ਇਹਨੇ ਇਹਦੇ ਬਾਰੇ ਨਹੀਂ ਪਤਾ, ਜ਼ਿਆਦਾ ਜਾਗਰੂਕ ਨਹੀਂ ਹੈਗੇ। ਕਿਉਂਕਿ ਜਿਹੜਾ ਇਹਨਾਂ ਦਾ ਕੰਟੈਸਟ ਹੋਇਆ ਨਾ ਉੱਥੇ ਦੁਬਈ 'ਚ ਹੋਇਆ, ਇੰਗਲੈਂਡ ਤੋਂ ਗਏ ਨੇ, ਸੌ ਮਹਿ ਲੜਕੀਆਂ ਗਈਆਂ ਨੇ, ਸੌ 'ਚੋਂ ਦਸ ਨੰਬਰ 'ਤੇ ਆਉਣਾ ਬਹੁਤ ਵੱਡੀ ਗੱਲ ਆ। ਮੈਂ ਸਾਰਿਆਂ ਨੂੰ ਕਹੂੰਗਾ, ਲੋਕਾਂ ਨੂੰ, ਪੰਜਾਬ ਦਿਆਂ ਨੂੰ, ਵੀ ਐਵੇਂ ਲੜੋ ਭਿੜੋ ਨਾ। ਕੋਈ ਖਾਲਿਸਤਾਨ ਦੀਆਂ ਗੱਲਾਂ ਕਰੀ ਜਾਂਦਾ, ਕੋਈ ਬੀ ਆਰ ਅੰਬੇਦਕਰ ਜੀ ਦਾ ਨੁਕਸਾਨ ਕਰਨ ਦੀਆਂ ਗੱਲਾਂ ਕਰਦਾ ਪੰਨੂ ਵਰਗਾ, ਵੀ ਇਹ ਵਿਚਾਰੀ ਲੜਕੀ ਤੋਂ ਸਿੱਖੋ। ਜਿਹੜੀ ਯੋਗਤਾ ਜਿਹਦੇ ਕੋਲ ਹੁੰਦੀ ਹੈ ਨਾ, ਗੁਣ, ਉਹ ਲੈਣਾ ਚਾਹੀਦਾ, ਚਾਹੇ ਬੱਚਾ ਹੋਵੇ, ਚਾਹੇ ਜਵਾਨ ਹੋਵੇ, ਚਾਹੇ ਬਜ਼ੁਰਗ ਹੋਵੇ। ਅਸੀਂ ਉਹਨਾਂ ਦੇ ਗੱਲਾਂ ਨਹੀਂ ਮੰਨਦੇ ਪੰਜਾਬੀ ਖਾਸ ਕਰ। ਪਹਿਲਾਂ ਧਰਨਾ ਲਾ ਲਿਆ ਲੋਕਾਂ ਨੇ, ਉਹ ਮਸਲਾ ਖੁਲਾਇਆ, ਤੇ ਇਸ ਕਰਕੇ ਵੀ ਗੱਲਾਂ ਹਮੇਸ਼ਾ ਆਪਾਂ ਧਰਨਿਆਂ 'ਤੇ ਨਾ ਜਾਓ, ਪੰਜਾਬ ਨੂੰ ਆਪਾਂ ਤਰੱਕੀ ਦੇ ਰਾਹ 'ਤੇ ਲੈ ਕੇ ਜਾਣਾ ਵਾ। ਕਿਉਂਕਿ ਰੂਬੀ ਜਗਤ ਸਿੰਘ ਜੀ ਨੇ ਇੰਨਾ ਵਧੀਆ ਮਾਣ ਇੱਜ਼ਤ, ਸਾਰੇ ਦਰਜਾ ਵਾ ਦਰਜਾ ਆਏ ਨੇ ਇੱਥੇ, ਬਹੁਤ ਵਧੀਆ ਗੱਲ ਆ। ਪੱਤਰਕਾਰ ਭਾਈਚਾਰਿਆਂ ਦੇ ਧੰਨਵਾਦ ਜਿਹੜੇ ਇੱਥੇ ਕਵਰੇਜ ਕਰ ਰਹੇ ਆ। ਸ੍ਰੀ ਗੇਜਾ ਰਾਮ ਜੀ ਆਏ ਆ, ਪ੍ਰਧਾਨ ਜੀ ਐਮ ਸੀ ਸਾਹਿਬ ਆਏ ਆ, ਅਮਿਤ ਅਰੋੜਾ ਜੀ ਆਇਆ, ਸਾਰੇ ਆ ਦਰਜਾ ਵਾ ਦਰਜਾ। ਲੇਕਿਨ ਮੈਂ ਫਿਰ ਭਗਵਾਨ ਭੋਲੇਨਾਥ ਅੱਗੇ ਅਰਦਾਸ ਕਰੂੰਗਾ ਵੀ ਪਹਿਲੇ ਨੰਬਰ 'ਤੇ ਆਉਣ, ਐਤਕੀ ਦੱਸਦੇ ਆ ਕਿ ਪਹਿਲੇ ਨੰਬਰ 'ਤੇ ਆਉਣ। ਜੈ Shri Ram।
Thank you very much ਜੀ, ਬਹੁਤ ਵਧੀਆ ਬਲੇਸਿੰਗਸ ਦਿੱਤੀਆਂ ਕਿ ਨੈਕਸਟ ਟਾਈਮ ਉਹ ਟੌਪ ਦਸ ਤੋਂ ਨੰਬਰ ਇੱਕ ਤੇ ਪਹੁੰਚ ਜਾਣ। ਸਾਡੇ ਨਾਲ ਅਰੋੜਾ ਸਾਹਿਬ ਵੀ ਨੇ। ਅਰੋੜਾ ਸਾਹਿਬ, ਦੇਖਿਆ ਵਾ ਕਿ ਬੱਚੇ ਆਪਣੇ ਆਪ ਦੇ ਵਿੱਚ ਜਦੋਂ ਸ਼ਹਿਰ ਦਾ ਨਾਮ ਰੋਸ਼ਨ ਕਰਦੇ ਨੇ, ਸੂਬੇ ਦਾ, ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ, ਬੜੇ ਮਾਣ ਦੀ ਗੱਲ ਹੁੰਦੀ ਹੈ, ਤੇ ਸਾਡੇ ਖੰਨੇ ਵਰਗੇ ਛੋਟੇ ਸ਼ਹਿਰ 'ਚ ਉੱਠ ਕੇ ਅਜਿਹੀ ਪ੍ਰਤੀਯੋਗਿਤਾ ਦਾ ਹਿੱਸਾ ਬਣਨਾ ਆਪਣੇ ਆਪ 'ਚ ਇੱਕ ਚੁਣੌਤੀ ਹੈ। ਤਾਂ ਸਰ, ਅੱਜ ਜਦੋਂ ਬੱਚੀ ਟੌਪ ਦਸ ਦੇ ਵਿੱਚ ਪਹੁੰਚ ਕੇ ਬਹੁਤ ਵਧੀਆ ਨਾਮਣਾ ਖੱਟਿਆ ਹੋਇਆ, ਤੁਸੀਂ ਕੀ ਕਹੋਗੇ?
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ ਜੀ। ਦੇਖੋ ਜੀ, ਮ- ਪੰਜਾਬ ਦੀ ਧੀ, ਬੜਾ ਮਾਣ ਹੁੰਦਾ ਹੈ ਕਿ ਦੇਖੋ ਖੰਨਾ ਸ਼ਹਿਰ ਦੇ ਵਿੱਚ ਪੰਜਾਬ ਦੀ ਧੀ ਨੇ ਇੰਨਾ ਹੀ ਵਧੀਆ ਨਾਮ ਕਮਾਇਆ। ਔਰ ਦੇਖੋ ਅੱਜ ਸਾਡੇ ਕਮਲਦੀਪ ਜੀ ਦੇ ਘਰ ਦੇਖੋ ਕਿੰਨੀਆਂ ਰੌਣਕਾਂ ਲੱਗੀਆਂ। ਮਤਲਬ ਮੈਂ ਕਹਿੰਦਾ ਕਿ ਇਹ ਧੀਆਂ ਨਹੀਂ, ਇਹ ਬੱਬਰ ਸ਼ੇਰ ਨੇ। ਦੇਖੋ ਬਾਹਰਲੀ ਕੰਟਰੀ ਦੇ ਵਿੱਚ ਵੀ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਨੰਬਰ ਦਸ ਤੇ ਆਣਾ, ਮੈਂ ਤਾਂ ਨੰਬਰ ਇੱਕ ਕਹੂੰਗਾ ਜੀ, ਨੰਬਰ ਦਸ ਨਹੀਂ ਕਹੂੰਗਾ, ਮੈਂ ਨੰਬਰ ਇੱਕ ਕਹੂੰਗਾ ਕਿ ਗਰਵ ਹੁੰਦਾ ਹੈ ਕਿ ਸਾਡਾ ਤਿਰੰਗਾ, ਸਾਡਾ ਝੰਡਾ ਦੇਖੋ ਬਾਹਰ ਕਿੱਦਾਂ ਲਹਿਰ ਰਿਹਾ। ਮਤਲਬ ਸਾਨੂੰ ਗਰਵ ਹੋਇਆ ਬਹੁਤ ਜ਼ਿਆਦਾ, ਬੜੀ ਖੁਸ਼ੀ ਮਿਲੀ ਜਦੋਂ ਮੈਨੂੰ ਕਮਲ ਜੀ ਦਾ ਫੋਨ ਆਇਆ ਤੇ ਮੈਨੂੰ ਕਹਿੰਦੇ ਅੰਮੀ ਜੀ, ਮੈਂ ਕਿਹਾ ਮੈਂ ਜ਼ਰੂਰ ਆਊਂਗਾ। ਆਸ਼ੀਰਵਾਦ ਹੁੰਦਾ, ਬਲੈਸਿੰਗ ਹੁੰਦੀ ਹੈ ਕਿ ਸਾਡੇ ਬੱਚੇ ਅੱਗੇ ਵਧਣ ਔਰ ਸਾਨੂੰ ਕਿੰਨੀ ਖੁਸ਼ੀ ਹੈ। ਔਰ ਇਹ ਖੁਸ਼ੀ ਦਾ ਅੱਜ ਦੇਖੋ ਖੰਨਾ ਸ਼ਹਿਰ ਦੇ ਵਿੱਚ ਕਿੰਨੇ ਕਿੰਨੇ ਮਹਾਨ ਹਸਤੀਆਂ, ਸਾਡੇ ਵੱਡੇ ਗੇਜਾ ਰਾਮ ਜੀ ਜਿਹੜੇ ਆਪਣਾ ਹੀ ਕਹਿੰਦੇ ਆਪਣਾ ਬੀਜੇਪੀ ਤੋਂ ਮੰਡ ਸਾਹਿਬ, ਮਤਲਬ ਵੱਡੇ ਵੱਡੇ ਹਸਤੀਆਂ ਜਿਹੜੇ ਪੰਜਾਬ ਦੇ ਵਿੱਚੋਂ ਆਸ਼ੀਰਵਾਦ ਦੇਣ ਆਈਆਂ। ਔਰ ਮੈਂ ਕਹਿੰਦਾ ਬੱਚਾ ਇੱਦਾਂ ਹੀ ਤਰੱਕੀ ਕਰੇ। ਮੈਂ ਤਾਂ ਨੰਬਰ ਵਨ ਹੀ ਕਹੂੰਗਾ ਕਿ ਜਿਹੜਾ ਸਾਡਾ ਤਿਰੰਗਾ ਬਾਹਰ ਲਹਿਰਿਆ, ਮੈਂ ਉਹਨੂੰ ਨੰਬਰ ਵਨ ਕਹੂੰਗਾ ਜੀ।
Thank you very much ਜੀ। ਜਿਵੇਂ ਕਿ ਤੁਸੀਂ ਸਾਰਿਆਂ ਦੇ ਬਲੈਸਿੰਗ ਸੁਣੇ, ਸਭ ਦੇ ਵੱਲੋਂ ਇਹੀ ਬੱਚੀ ਦੇ ਲਈ ਬੈਸਟ ਵਿਸ਼ਿਜ਼ ਨੇ ਕਿ ਨੈਕਸਟ ਟਾਈਮ ਟੌਪ ਦਸ ਦੇ ਵਿੱਚ ਸਾਡੇ ਲਈ ਤਾਂ ਨੰਬਰ ਵਨ ਹੈ, ਨੈਕਸਟ ਟਾਈਮ ਉਹ ਖਿਤਾਬ ਵੀ ਨੰਬਰ ਵਨ ਦਾ ਬਣ ਕੇ ਹੀ ਲੈ ਕੇ ਆਉਣ। ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਖੰਨੇ ਦੇ ਬਿਊਰੋ ਚੀਫ ਪੰਜਾਬ ਕੇਸਰੀ ਦੇ ਕਮਲਜੀਤ ਸਿੰਘ ਕਮਲ ਸਾਹਿਬ ਵੀ ਖੜੇ ਨੇ, ਉਹਨਾਂ ਤੋਂ ਵੀ ਜਾਣਦੇ ਹਾਂ ਕਿਉਂਕਿ ਉਹਨਾਂ ਦੇ ਰਿਹਾਇਸ਼ ਦੇ ਵਿੱਚ ਹੀ ਜਿਹੜਾ ਸਾਰਾ ਪ੍ਰੋਗਰਾਮ ਹੈ ਉਹ ਉਲੀਕਿਆ ਗਿਆ ਵਾ। ਸਰ, ਆਪਣੇ ਸ਼ਹਿਰ ਲਈ ਬੜੇ ਮਾਣ ਦੀ ਗੱਲ ਹੈ, ਤੁਸੀਂ ਦੇਖਿਆ ਵਾ ਇੱਦਾਂ ਦੀਆਂ ਬੱਚਿਆਂ ਨੂੰ ਸਰ ਬੜਾ ਮੋਟੀਵੇਟ ਕਰਦੇ ਹੋ, ਬੜਾ ਪ੍ਰਮੋਟ ਕਰਦੇ ਹੋ, ਤਾਂ ਸਰ ਅੱਜ ਜਦੋਂ ਬੱਚੀ ਟੌਪ ਦਸ ਦੇ ਵਿੱਚ ਆਈ ਹੈ, ਸ਼ਹਿਰ ਦਾ ਨਾਮ ਤਾਂ ਰੋਸ਼ਨ ਹੋਇਆ, ਤਾਂ ਤੁਸੀਂ ਇਹਨਾਂ ਨੂੰ ਬਲੈਸਿੰਗ ਸਵਰੂਪ ਕੀ ਕਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਗੇਜਾ ਰਾਮ ਜੀ ਦਾ, ਮੰਡ ਸਾਹਿਬ ਦਾ, ਅਮਿਤ ਅਰੋੜਾ ਜੀ ਦਾ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਲੱਦੜ ਸਾਹਿਬ ਦਾ, ਆਪਣੇ ਖਾਨ ਸਾਹਿਬ ਰਾਸ਼ਿਦ ਜੀ ਦਾ ਅਤੇ ਰਮਰੀਸ਼ ਵਿਜ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਕਰਦਾ ਵੀ ਜਿਹੜੇ ਸਾਡੀ ਅੱਜ ਇਸ ਬੇਟੀ ਨੂੰ ਮੇਰੇ ਇੱਕ ਕਹਿਣ 'ਤੇ, ਇੱਕ ਸੱਦੇ 'ਤੇ, ਯਾਨੀ ਕਿ ਜਦੋਂ ਮੈਂ ਸਭ ਨੂੰ ਫੋਨ ਕੀਤੇ ਤਾਂ ਸਭ ਨੇ ਇੱਕ ਆਵਾਜ਼ ਦੇ ਵਿੱਚ ਕਿਹਾ ਅਸੀਂ ਜ਼ਰੂਰ ਆਵਾਂਗੇ, ਜੇ ਸਾਡੇ ਖੰਨੇ ਸ਼ਹਿਰ ਦੀ, ਇਸ ਪੰਜਾਬ ਦੀ ਇਸ ਬੇਟੀ ਨੇ ਜੇ ਸਾਡਾ ਨਾਮ ਰੋਸ਼ਨ ਕੀਤਾ ਹੈ ਤਾਂ ਅਸੀਂ ਇਸ ਬੇਟੀ ਨੂੰ ਆਸ਼ੀਰਵਾਦ ਦੇਣ ਲਈ ਜ਼ਰੂਰ ਪਹੁੰਚਾਂਗੇ, ਅਤੇ ਉਹ ਆਏ ਵੀ ਨੇ। ਇਸ ਲਈ ਮੈਂ ਇੱਕ ਵਾਰ ਫੇਰ ਇਹਨਾਂ ਸਾਰਿਆਂ ਦਾ ਆਪਣੇ ਵੱਲੋਂ, ਮੈਡਮ ਨਿਸ਼ਾ ਸ਼ਰਮਾ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਅਤੇ ਇਹ ਵੀ ਜ਼ਰੂਰ, ਇਹ ਸਭ ਨੇ ਜਿਵੇਂ ਦੱਸਿਆ, ਇਹ ਸਾਡੇ ਖੰਨੇ ਲਈ, ਖੰਨੇ ਹੀ ਲਈ ਨਹੀਂ, ਪੰਜਾਬ ਲਈ ਨਹੀਂ, ਪੂਰੇ ਦੇਸ਼ ਲਈ ਮਾਣ ਵਾਲੀ ਗੱਲ ਹੈ। ਇਹ ਸਾਡੇ ਖੰਨੇ ਦੀ ਧੀ ਨੇ, ਮੈਡਮ ਨਿਸ਼ਾ ਸ਼ਰਮਾ ਦੀ ਬੇਟੀ ਨੇ, ਰੂਬੀ ਸਿੰਘ ਨੇ ਸਾਡੇ ਪੂਰੇ ਦੇਸ਼ ਦਾ ਜਿਹੜਾ ਨਾਮ ਹੈ, ਦੇਸ਼ ਦਾ ਜਿਹੜਾ ਤਿਰੰਗਾ ਝੰਡਾ ਜਿਹੜਾ ਇੱਥੇ ਦੁਬਈ ਦੇ ਵਿੱਚ ਬੁਲੰਦ ਕੀਤਾ ਹੈ, ਪੂਰੇ ਵਰਲਡ ਦੇ ਵਿੱਚੋਂ ਦਸਵੇਂ ਨੰਬਰ 'ਤੇ ਆ ਕੇ ਸਾਡੇ ਖੰਨੇ ਦਾ, ਖਾਸ ਕਰਕੇ ਖੰਨੇ ਦਾ ਮਾਣ ਵਧਾਇਆ। ਅਤੇ ਮੈਂ ਇੱਕ ਵਾਰ ਫਿਰ ਸਾਰਿਆਂ ਦਾ ਧੰਨਵਾਦ ਕਰਦਾ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਸਾਡੀ ਜਿਹੜੀ ਇਹ ਬੇਟੀ ਇਸ ਤੋਂ ਵੱਧ ਕੇ ਦਿਨ ਦੁੱਗਣੀ ਰਾਤ ਚੌਗੁਣੀ ਹੋਰ ਤਰੱਕੀ ਕਰੇ ਅਤੇ ਇਸ ਤੋਂ ਬਾਅਦ ਜਿਹੜੇ ਵੀ ਕੋਈ ਕੰਟੈਸਟ ਹੋਣ ਉਹ ਪਹਿਲੇ ਨੰਬਰ 'ਤੇ ਆਵੇ ਅਤੇ ਸਾਡਾ ਜਿਹੜਾ ਖੰਨੇ ਦਾ ਜਿਹੜਾ ਮਾਣ ਹੈ ਉਹ ਹੋਰ ਵਧਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
Thank you very much ਜੀ। ਜਿਵੇਂ ਕਿ ਤੁਸੀਂ ਸਾਰਿਆਂ ਦੀਆਂ ਬੈਸਟ ਵਿਸ਼ਿਜ਼ ਸੁਣੀਆਂ ਨੇ ਕਿ ਨੈਕਸਟ ਟਾਈਮ ਜਿਹੜਾ ਬੱਚਾ ਵਾ, ਬੱਚਾ ਨੰਬਰ ਵਨ ਤੇ ਆਵੇ। ਵੈਸੇ ਤਾਂ ਇਸ ਵਾਰ ਵੀ ਜਿਹੜਾ ਉਹਨਾਂ ਨੇ ਖਿਤਾਬ ਜਿੱਤਿਆ ਉਹ ਨੰਬਰ ਵਨ ਤੋਂ ਵੀ ਕਿਤੇ ਪਲੱਸ ਹੈ। ਅਸੀਂ ਵੀ ਆਪਣੇ ਚੈਨਲ ਰਾਹੀਂ ਇਹੀ ਬੇਨਤੀ ਕਰਦੇ ਹਾਂ ਕਿ ਵੂਮਨ ਐਮਪਾਵਰਮੈਂਟ ਹੈ ਜਿਹੜੀ ਇਦਾਂ ਹੀ ਅੱਗੇ ਵੱਧਦੀ ਰਹੇ, ਸਾਡੇ ਸ਼ਹਿਰ, ਸੂਬੇ ਤੇ ਦੇਸ਼ ਦਾ ਨਾਮ ਰੋਸ਼ਨ ਕਰਦੀ ਰਹੇ। ਸਾਡੇ ਨਾਲ ਮੈਮ ਵੀ ਖੜੇ ਨੇ। ਮੈਮ, ਦੇਖਿਆ ਆਪਣੇ ਆਪ ਦੇ ਵਿੱਚ ਮੈਮ ਇੱਕ ਉਦਾਹਰਨ ਦੀ ਗੱਲ ਹੋ ਜਾਂਦੀ ਹੈ, ਇੱਕ ਮੈਂਟੋਰਸ਼ਿਪ ਦੀ ਗੱਲ ਹੋ ਜਾਂਦੀ ਹੈ, ਤਾਂ ਜਦ ਅੱਜ ਬੱਚੀ ਮੈਮ ਟੌਪ ਦਸ ਦੇ ਵਿੱਚ ਹੈਗੀ ਤਾਂ ਤੁਸੀਂ ਕੀ ਕਹੋਗੇ?
ਸੋ ਗ੍ਰੀਟਿੰਗਸ ਐਵਰੀਵਨ, ਮੈਂ ਤੁਹਾਡੇ ਸਾਰਿਆਂ ਦਾ ਬਹੁਤ ਸਵਾਗਤ ਕਰਦੀ ਹਾਂ, ਜਿੰਨੀ ਵੀ ਰਿਸਪੈਕਟਫੁਲ ਇਸ ਜਿਊਰੀ ਇਸ ਜਗ੍ਹਾ 'ਤੇ ਬ- ਬੈਠੀ ਆ।
ਸੋ ਅਗਰ ਅਸੀਂ ਇੰਡੀਆ ਦੀ ਹਿਸਟਰੀ ਦੀ ਗੱਲ ਕਰੀਏ ਤਾਂ ਜਿੰਨੀਆਂ ਵੀ ਲੇਡੀਜ਼ ਆ, ਵਿਮਨਸ ਆ, ਉਹਨਾਂ ਨੂੰ ਇੰਨੀ ਜਿਹੜੀ ਰਿਸਪੈਕਟ ਨਹੀਂ ਸੀ ਦਿੱਤੀ ਜਾਂਦੀ, ਬਟ ਜਿੱਦਾਂ ਜਿੱਦਾਂ ਅਸੀਂ ਫੋਰਵਰਡ ਹੁੰਦੇ ਗਏ, ਜਿਹੜੀਆਂ ਔਰਤਾਂ ਉਹ ਅੱਗੇ ਵੱਧਦੀਆਂ ਗਈਆਂ। ਸੋ ਇਹ ਸਾਡੇ ਲਈ, ਸਾਡੀ ਸਿਟੀ ਖੰਨਾ ਲਈ ਬਹੁਤ ਸਮੋਲ ਸਿਟੀ ਆ, ਬਟ ਫਿਰ ਵੀ ਸਾਡੇ ਸਿਸਟਰ ਰੂਬੀ ਸਿੰਘ ਨੇ ਬਹੁਤ ਬੜੀ ਅਚੀਵਮੈਂਟ ਜਿਹੜੀ ਪ੍ਰੋਵਾਈਡ ਕੀਤੀ ਆ। ਸੋ ਅਸੀਂ ਬਹੁਤ ਜ਼ਿਆਦਾ ਹੈਪੀ ਹਾਂ, ਪੂਰੀ ਸਿਟੀ ਜਿੰਨੇ ਵੀ ਆ ਬਹੁਤ ਜ਼ਿਆਦਾ ਖੁਸ਼ ਆ, ਕਿਉਂਕਿ ਅਗਰ ਬਿਗਨਿੰਗ ਇੱਕ ਉੱਪਰਲੀ ਪੋਜੀਸ਼ਨ ਤੋਂ ਹੋਵੇ, ਉਹ ਹਾ ਹਾਰਡ ਵਰਕ ਨਹੀਂ ਹੁੰਦਾ, ਪਰ ਦੀਦੀ ਨੇ ਬਹੁਤ ਛੋਟੀ ਜਿਹੀ ਸਥਾਨ ਤੋਂ ਬਹੁਤ ਹਾਈ ਲੈਵਲ 'ਤੇ ਜਿਹੜੀ ਪੋਜੀਸ਼ਨ ਬਣਾਈ ਹੈ। ਸੋ ਅਸੀਂ ਬਹੁਤ ਹੈਪੀ ਹਾਂ।
Thank you very much ਜੀ। ਸਾਡੇ ਨਾਲ ਸਾਡੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਕਮਲਜੀਤ ਸਿੰਘ ਲੱਦੜ ਸਾਹਿਬ ਵੀ ਨੇ। ਲੱਦੜ ਸਾਹਿਬ, ਦੇਖਿਆ ਵਾ ਬੱਚੀਆਂ ਅੱਜ ਦੇ ਟਾਈਮ ਦੇ ਵਿੱਚ ਵੂਮਨ ਐਮਪਾਵਰਮੈਂਟ ਦਾ ਟਾਈਮ ਹੈ ਤੇ ਬੱਚੀਆਂ ਦੀ ਜਿਹੜੀ ਐਫਰਟ ਹੈ ਸਰ, ਉਹਦੇ ਰਿਜ਼ਲਟਸ ਜਦੋਂ ਪੋਜ਼ਿਟਿਵ ਨਿਕਲਦੇ ਨੇ, ਜਿਵੇਂ ਬੱਚੀ ਟੌਪ ਦਸ ਦੇ ਵਿੱਚ ਖਿਤਾਬ ਲੈ ਕੇ ਆਈ ਹੈ ਇੱਕ ਤਰ੍ਹਾਂ ਦੀ, ਤਾਂ ਤੁਸੀਂ ਸਰ ਕੀ ਬੈਸਟ ਵਿਸ਼ੇਸ ਦਓਗੇ ਬੱਚੀ ਨੂੰ?
ਦੇਖੋ ਜੀ, ਪਹਿਲਾਂ ਤਾਂ ਬਹੁਤ ਖੁਸ਼ੀ ਦੀ ਗੱਲ ਆ। ਪਹਿਲਾਂ ਤਾਂ ਦੇਖੋ, ਜਿਹੜਾ ਇਹ ਕੰਪੀਟੀਸ਼ਨ ਆ, ਇਹ ਰਹਿੰਦੇ ਇੰਗਲੈਂਡ 'ਚ ਨੇ, ਇਹਨਾਂ ਨੇ ਜਾ ਕੇ ਦੁਬਈ 'ਚ ਕੰਪੀਟੀਸ਼ਨ ਲੜਿਆ। ਪਹਿਲਾਂ ਤਾਂ ਦੇਖੋ ਇਹਨਾਂ ਦੀ ਹਿੰਮਤ ਦੇਖੋ, ਦਲੇਰੀ ਦੇਖੋ। ਨਹੀਂ ਅੱਜ ਕੱਲ੍ਹ ਕੋਈ ਵੀ ਅਗਲਾ ਜੇ ਆਪਣੇ ਦੇਸ਼ 'ਚ ਵੀ ਕੰਪੀਟੀਸ਼ਨ ਹੋਵੇ, ਉਹਦੇ 'ਚ ਵੀ ਬੱਚਾ ਇਗਨੋਰ ਕਰਦਾ, ਖਾਸ ਕਰਕੇ ਲੇਡੀਜ਼। ਜੇ ਕਿਤੇ ਦੂਰ ਜਾ ਕੇ ਕਿਤੇ ਕੰਪੀਟੀਸ਼ਨ ਲੜਨਾ ਤਾਂ ਉਹਦੇ ਲਈ ਬਹੁਤ ਐਫਰਟ ਕਰਨਾ। ਮੈਂ ਜਿੱਥੇ ਇਸ ਸਾਡੀ ਬੇਟੀ ਨੂੰ, ਭੈਣ ਨੂੰ ਵਧਾਈ ਦਿੰਦਾ, ਉੱਥੇ ਇਹਨਾਂ ਦੇ ਹਸਬੈਂਡ ਨੂੰ ਵੀ ਦਿੰਦਾ, ਜਿਨ੍ਹਾਂ ਨੇ ਇਹਨਾਂ ਦੀ ਹੌਸਲੀ ਹੌਸਲਾ ਅਫਜ਼ਾਈ ਕੀਤੀ ਅਤੇ ਪਿੱਛੋਂ ਇਹਨਾਂ ਨੂੰ ਸਪੋਰਟ ਕੀਤੀ, ਜਿਨ੍ਹਾਂ ਨੇ ਇੰਗਲੈਂਡ ਤੋਂ ਜਾ ਕੇ ਦੁਬਈ 'ਚ ਇਹ ਕੰਪੀਟੀਸ਼ਨ ਲੜਿਆ। ਅੱਜ ਕੱਲ੍ਹ ਮਹਿਲਾਵਾਂ ਲਈ ਤੁਹਾਨੂੰ ਪਤਾ ਹੀ ਹੈ ਬਹੁਤ ਟਫ ਹੁੰਦਾ, ਪਰ ਇਹ ਬਹੁਤ ਐਪਰੀਸ਼ੀਏਟ ਗੱਲ ਆ। ਜਿੱਥੇ ਮੈਂ ਨਗਰ ਕੌਂਸਲ ਦਾ ਪ੍ਰਧਾਨ ਹੋਣ ਤੋਂ ਹੋਣ ਦੇ ਨਾਤੇ ਆਪਣੇ ਵੱਲੋਂ ਅਤੇ ਆਪਣੇ ਸਾਰੇ ਸ਼ਹਿਰ ਵਾਸੀਆਂ ਵੱਲੋਂ ਬੇ ਇਹਨੂੰ ਮੇਰੀ ਭੈਣ ਨੂੰ ਵਧਾਈ ਦਿੰਦਾ। ਅੱਗੇ ਤੋਂ ਇਹ ਵੀ ਪਰਮਾਤਮਾ ਅੱਗੇ ਦੁਆ ਕਰਦਾ ਵੀ ਇਹਦਾ ਇਹਨੂੰ ਹੌਸਲਾ ਇੱਕਣ ਹੀ ਬਣਾਈ ਰੱਖੇ। ਜਿਵੇਂ ਸਾਰਿਆਂ ਨੇ ਕਿਹਾ ਵੀ ਇਹ ਦਸ ਨੰਬਰ ਨਹੀਂ, ਇਹ ਪਹਿਲੇ ਨੰਬਰ 'ਤੇ ਹੀ ਗਿਣੀ ਜਾਵੇ। ਅਸੀਂ ਵੀ ਇਹੀ ਦੁਆ ਕਰਦੇ ਹਾਂ, ਅੱਗੇ ਵੀ ਜਿਹੜਾ ਕੰਪੀਟੀਸ਼ਨ ਹੋਵੇ ਇਹ ਪੂਰੀ ਮਿਹਨਤ ਤੇ ਲਗਨ ਨਾਲ ਕਰੇ, ਪਹਿਲੇ ਨੰਬਰ 'ਤੇ ਜ਼ਰੂਰ ਆਵੇ। ਧੰਨਵਾਦ, ਜੈ ਹਿੰਦ ਜੀ।
Thank you very much ਜੀ। ਜਿਵੇਂ ਕਿ ਤੁਸੀਂ ਸਾਰਿਆਂ ਦੀਆਂ ਬਲੈਸਿੰਗ ਤੇ ਬੈਸਟ ਵਿਸ਼ੇਸ ਸੁਣੀਆਂ, ਅਸੀਂ ਵੀ ਆਪਣੀ ਬੱਚੀ ਨੂੰ ਇੱਕ ਵਾਰੀ ਫੇਰ ਤੋਂ ਬਲੈਸਿੰਗ ਦਿੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਕਿਸੇ ਵੀ ਕੰਪੀਟੀਸ਼ਨ ਦੇ ਵਿੱਚ ਉਹ ਪਾਰਟਿਸਿਪੇਟ ਕਰਨ ਤਾਂ ਨੰਬਰ ਇੱਕ ਬਣ ਕੇ ਸਾਡੇ ਸ਼ਹਿਰ ਦਾ, ਸਾਡੇ ਸੂਬੇ ਦਾ, ਸਾਡੇ ਦੇਸ਼ ਦਾ ਮਾਣ ਇੱਕ ਵਾਰ ਫੇਰ ਤੋਂ ਵਧਾਉਣ। Thank you ਜੀ, thank you very much.